ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਉਹੀ ਬੱਚੀ ਆ ਜੀ ਜਿਹਨੂੰ ਆਪਾਂ ਅੰਬਿਕਾ ਚੋਂ ਲੈ ਕੇ ਆਏ ਸੀਗੇ। ਪਹਿਲਾਂ ਇਹਦੀ ਲੱਤ ਟੁੱਟ ਗਈ ਤੀ, ਫਿਰ ਆਪਾਂ ਇਲਾਜ ਕਰਾਇਆ, ਫਿਰ ਵਿਚਾਰੀ ਫੇਰ ਬਿਮਾਰ ਹੋ ਗਈ ਇਹ। ਇਹਦੇ ਗਲੇ 'ਚ ਇਨਫੈਕਸ਼ਨ ਹੋ ਗਿਆ ਹਨਾ, ਲੀਵਰ 'ਚ ਇਨਫੈਕਸ਼ਨ, ਖੂਨ ਦੀ ਘਾਟ, ਟੈਸਟ ਕਰਾਇਆ ਤੀ, ਬਹੁਤ ਸਾਰੀਆਂ ਬਿਮਾਰੀਆਂ ਆਈਆਂ ਉਹਦੇ ਵਿੱਚ। ਤੋ ਫਿਰ ਆਪਾਂ ਇਹਨੂੰ ਲਗਾਤਾਰ ਤਿੰਨ ਚਾਰ ਦਿਨ ਹਸਪੀਟਲ ਲੈ ਕੇ ਜਾਂਦੇ ਰਹੇ। ਹੁਣ ਇਹ ਠੀਕ ਹੈ ਤੇ ਹੁਣ ਆਪਾਂ ਇਹਨੂੰ ਰੱਖ ਲਿਆ, ਕਿਉਂਕਿ ਆਪਣੇ ਪਹਿਲਾਂ ਹੀ ਹੈਗਾ ਇੱਕ ਤਾਂ ਆਪਣੇ ਹੈਗਾ ਪਹਿਲਾਂ, ਤਿੰਨ ਚਾਰ ਆਪਣੇ ਕੋਲੇ ਬਾਹਰ ਵੀ ਨੇਗੇ। ਚਲੋ ਕੋਈ ਗੱਲ ਨਹੀਂ, ਹੁਣ ਇਹਨੂੰ ਰੋਡ ਤੇ ਮਰਨ ਵਾਸਤੇ ਥੋੜਾ ਨਾ ਛੱਡ ਸਕਦੇ ਆਂਗੇ ਹਨਾ। ਤਾਂ ਕੱਲ ਵੀ ਅਸੀਂ ਉਧਰ ਲੰਘੇ ਜਾਂਦੇ ਤੇ ਇੱਕ ਥਾਰ ਵਾਲਾ ਮੁੰਡਾ ਇੱਕ ਮਿੰਟ 'ਚ ਹੀ ਇੰਨੇ ਕੁ ਛੋਟੇ ਪੱਪੀ ਨੂੰ ਨਾ, ਉਹਦੇ ਮੂੰਹ 'ਚ ਇੱਕ ਰੋਟੀ ਦਾ ਟੁਕੜਾ ਫੜਿਆ ਹੋਇਆ, ਸੜਕ ਕ੍ਰਾਸ ਕਰਦਾ ਤੀ, ਉਹ ਇੱਕ ਮਿੰਟ 'ਚ ਪੀਸ ਕੇ ਤੁਰ ਗਿਆ ਉਹਨੂੰ। ਮੈਨੂੰ ਬਹੁਤ ਦੁੱਖ ਲੱਗਦਾ ਜਦੋਂ ਇਦਾਂ ਦੇ ਐਕਸੀਡੈਂਟ ਹੁੰਦੇ ਨੇ ਨਾ। ਇਸ ਕਰਕੇ ਮੈਂ ਇਹਨੂੰ ਮਰਨ ਵਾਸਤੇ ਨਹੀਂ ਛੱਡ ਸਕਦੀ। ਇਹਨੂੰ ਆਪਾਂ ਘਰੀ ਰੱਖ ਲਿਆ, ਹੁਣ ਬੜੇ ਮਜ਼ੇ ਨਾਲ ਰਹਿੰਦੀ ਆ। ਉੱਪਰ ਮੇਰਾ ਬੇਟਾ ਸੌਂਦਾ ਨਾ ਕੂਲਰ ਲਾ ਕੇ, ਉਹਦੇ ਨਾਲ ਸੌਂ ਜਾਂਦੀ ਹੈਗੀ। ਇਹਦੇ ਨਾਲ ਹੁਣ ਸਾਡਾ ਬਹੁਤ ਪਿਆਰ ਹੋ ਗਿਆ। ਇਹਨੂੰ ਹੁਣ ਆਪਾਂ ਛੱਡਣਾ ਨਹੀਂ ਹੈਗਾ, ਇਹਨੂੰ ਆਪਾਂ ਰੱਖਣਾ ਹੈਗਾ, ਇਹ ਸਾਡੇ ਨਾਲ ਹੀ ਰਹੂਗੀ ਹੁਣ ਹਨਾ। ਇਹ ਹੁਣ ਬਿਲਕੁਲ ਠੀਕ ਠਾਕ ਆ। ਅੱਜ ਫੇਰ ਲੈ ਕੇ ਜਾਵਾਂਗੇ ਹਸਪੀਟਲ ਤੋਂ, ਫਿਰ ਕੋਈ ਹੋਰ ਦਵਾਈ ਲੈ ਕੇ ਆਵਾਂਗੇ ਤਾਂ ਕਿ ਇਹਦੇ ਨਾਲ ਉਹਦਾ ਬਲੱਡ ਬਣੇ ਤੇ ਇਹ ਤੰਦਰੁਸਤ ਹੋ ਜੇ। ਤੇ ਹੁਣ ਖਾਣ ਪੀਣ ਵੀ ਲੱਗ ਗਈ, ਵਧੀਆ ਖਾਂਦੀ ਪੀਂਦੀ ਆ, ਵਧੀਆ ਤੁਰੀ ਫਿਰਦੀ ਹੈਗੀ। ਚ ਚੱਲ ਵਿਚਾਰੀ ਦੀ ਜ਼ਿੰਦਗੀ ਸਵਰ ਜੂ। ਮੇਰੇ ਤਾਂ ਜਿੰਨਾ ਚਿਰ ਸਾਹ ਚੱਲਦੇ ਨੇ ਇਹਨਾਂ ਵਾਸਤੇ ਨੇਗੇ ਹਨਾ। ਮੈਂ ਤਾਂ ਆਪਣੀ ਜ਼ਿੰਦਗੀ ਇਹਨਾਂ ਦੇ ਲੇਖੇ ਲਾਤੀ, ਕਿਤੇ ਵੀ ਮੈਂ ਇਦਾਂ ਦਾ ਨਹੀਂ ਦੇਖ ਸਕਦੀ। ਤੋ ਮੈਂ ਤਾਂ ਜਿੰਨਾ ਚਿਰ ਜਿਊਂਗੀ ਇਹਨਾਂ ਦੀ ਹੀ ਸੇਵਾ ਕਰੂੰਗੀ।